ਜੀ, ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਹਾਂ ਜੀ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਅ, ਸਾਡੇ ਦੋਸਤ ਨੇ ਮੁਹੰਮਦ ਹਬੀਬ ਐਮਸੀ ਆਰਿਜ਼ ਇਲੈਕਟ੍ਰੋਨਿਕਸ ਵਾਲਿਆਂ ਦੇ। ਤਾਂ ਅਸੀਂ ਇੱਕ ਖਾਸ ਮਕਸਦ ਨੂੰ ਇੱਥੇ ਇਕੱਠੇ ਹੋਏ ਹਾਂ। ਅੱਜ ਸਪੈਸ਼ਲ ਇੱਕ ਓਕੇਜ਼ਨ ਹੈ। ਸਾਨੂੰ ਬੜੀ ਖੁਸ਼ੀ ਹੋ ਰਹੀ ਹੈ ਇਸ ਗੱਲ ਦੀ ਕਿ ਸਾਨੂੰ ਇੱਕ ਕਿਸਮਤ ਮੌਕੇ ਤੇ ਬੁਲਾਇਆ ਹੈ। ਸਾਡੇ ਇਹ ਇਮਾਮ ਸਾਹਿਬ ਨੇ ਜਿਨ੍ਹਾਂ ਨੇ ਇੱਥੇ ਤਰਾਵੀਆਂ ਮਤਲਬ ਕਰਵਾਈਆਂ ਨੇ, ਕੁਰਾਨ ਸ਼ਰੀਫ ਪੂਰਾ ਕੀਤਾ ਹੈ, ਤਾਂ ਬਹੁਤ ਹੀ ਸਾਨੂੰ ਖੁਸ਼ੀ ਹੈ। ਸਾਡੇ ਲੋਕਲ ਇੱਥੋਂ ਮਤਲਬ ਕਿਲੇ ਤੋਂ ਹੀ ਨੇ, ਇੱਥੇ ਦੀ ਜੰਮਪਲ ਨੇ ਇਹ। ਤਾਂ ਅਸੀਂ ਬਹੁਤ ਖੁਸ਼ੀ ਨਾਲ ਇਹਨਾਂ ਨੂੰ ਇਹਨਾਂ ਨੇ ਆਪਣੇ ਉਹਦੇ ਵੱਲੋਂ, ਆਪਣੇ ਅਦਾਰੇ ਵੱਲੋਂ ਇੱਕ ਹਦੀਆ ਕੀਤਾ ਹੈ, ਤੇ ਇੱਕ ਭੇਂਟ ਹੈ ਇਹ ਜੋ ਲੈ ਸਕੂਟਰੀ ਦੇ ਨੂੰ ਦੇ ਰਹੇ ਸਕੂਟੀ ਇਮਾਮ ਸਾਹਿਬ ਨੂੰ। ਬਹੁਤ ਵਧੀਆ ਰਵਾਇਤ ਹੈ ਇਹ। ਦੇਖੋ ਤੁਸੀਂ, ਜਦ ਸਾਡੇ ਇਮਾਮਾਂ ਦਾ ਅਸੀਂ ਕਦਰਦਾਨ ਹੋ ਜਾਵਾਂਗੇ, ਉਹਨਾਂ ਦਾ ਕਦਰ ਕਰਨ ਲੱਗ ਜਾਵਾਂਗੇ ਉਹਨਾਂ ਦੀ, ਤਾਂ ਇਹ ਬਹੁਤ ਵੱਡਾ ਉਹ ਹੈ ਕਿਉਂਕਿ ਬੜਾ ਰੁਤਬਾ ਹੈ। ਅੱਲਾਹ ਦੇ ਨਬੀ ਦੇ ਮੁਸੱਲੇ ਤੇ ਖੜਨ ਵਾਲੇ ਲੋਕ ਨੇ, ਤਾਂ ਇਹਨਾਂ ਦੀ ਕਦਰ ਅਸੀਂ ਦੇਖ ਰਹੇ ਸੀ ਪਹਿਲਾਂ ਬਹੁਤ ਉਹ ਥਾ, ਤਾਂ ਹੁਣ ਜਿਵੇਂ ਜਿਵੇਂ ਜਾਗਰਤੀ ਆ ਰਹੀ ਹੈ ਲੋਕਾਂ ਦੇ ਵਿੱਚ, ਤਾਂ ਇਹ ਜ਼ਰੂਰੀ ਹੈ। ਮਤਲਬ ਬਹੁਤ ਵੱਡਾ ਉਪਰਾਲਾ ਹੈ ਇਹ ਹਬੀਬ ਸਾਹਿਬ ਦਾ। ਅਸੀਂ ਇਹਨਾਂ ਦੇ ਵੀ ਧੰਨਵਾਦੀ ਹਾਂ ਤੇ ਇਹਨਾਂ ਨੂੰ ਅਸੀਂ ਮੁਬਾਰਕਬਾਦ ਵੀ ਦਿੰਦੇ ਹਾਂ, ਇਮਾਮ ਸਾਹਿਬ ਨੂੰ ਵੀ ਜਿਨ੍ਹਾਂ ਨੇ ਤਰਾਵੀਆਂ ਕਰਾਈਆਂ ਨੇ, ਤੇ ਇਹਨਾਂ ਦੇ ਵਾਲਦੈਨ ਨੂੰ ਵੀ ਮੁਬਾਰਕਬਾਦ ਦਿੰਦੇ ਹਾਂ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਮਤਲਬ ਇਸ ਲਾਈਨ ਦੇ ਵਿੱਚ ਲਾਇਆ। ਨਹੀਂ ਪਹਿਲਾਂ ਅਸੀਂ ਅਕਸਰ ਦੇਖਦੇ ਤੇ ਕਿ ਜੋ ਬੱਚੇ ਨੇ ਅਸੀਂ ਮਤਲਬ ਤਰਾਵੀਆਂ ਕਰਨ ਵਾਸਤੇ ਇਮਾਮ ਸਾਹਿਬ ਨੂੰ ਇਮਾਮਤ ਵਾਸਤੇ ਉੱਥੋਂ ਲੈ ਕੇ ਆਉਂਦੇ ਯੂਪੀ ਤੋਂ, ਬਿਹਾਰ ਤੋਂ। ਤਾਂ ਹੁਣ ਲੋਕਲ ਸਾਡੇ ਬੱਚੇ ਦੇਖੋ ਇੱਥੋਂ ਦੇ ਜੰਮਪਲ ਤਰਾਵੀਆਂ ਵੀ ਕਰਵਾ ਰਹੇ ਆ ਔਰ ਬਹੁਤ ਵਧੀਆ ਮਤਲਬ ਬ- ਕੁਰਾਨ ਪੜ੍ਹਦੇ ਨੇ ਇਹ। ਬੜੇ ਅਸੀਂ ਧੰਨਵਾਦੀ ਹਾਂ ਇਹਨਾਂ ਦੇ, ਹਬੀਬ ਸਾਹਿਬ ਦੇ, ਤੇ ਇਹਨਾਂ ਨੂੰ ਮੁਬਾਰਕਬਾਦ ਦਿੰਦੇ ਹਾਂ ਸਾਰੇ ਇਹਨਾਂ ਦੇ ਪੇਰੈਂਟਸ ਨੂੰ ਵੀ, ਪਰਿਵਾਰ ਨੂੰ। ਧੰਨਵਾਦ ਜੀ।